तहसीलदार तहसीलदार ਕਹਿੰਦੇ ਨੇ तहसीलदार ਕਹਿੰਦੇ ਨੇ ਜਿਹੜੇ तहसीलदार ਅੱਜ ਉਹ ਕਹਿੰਦੇ ਜੀ ਅਸੀਂ ਸਬੂਹੇ ਇੱਕ ਛੁੱਟੀ ਲੈ ਰਹੇ ਆ ਅਸੀਂ ਸ਼ੁੱਕਰਵਾਰ ਤੱਕ ਕੋਈ ਰਿਸਟਰੀ ਨਹੀਂ ਕਰਾਂਗੇ ਅਸੀਂ ਦੋ ਤਿੰਨ ਦਿਨਾਂ ਤੋਂ ਸਾਡੇ ਅਨਰਾਗ ਵਰਮਾ ਜੀ ਸਾਡੇ ਅਫੀਸਰ ਸਾਹਿਬਾਨ ਉਹਨਾਂ ਨਾਲ ਗੱਲਬਾਤ ਸੀ ਕਿ ਕਾਰਨ ਕੀ ਹੈ ਉਹ ਕਹਿੰਦੇ ਜੀ ਸਾਡੇ 2-3 ਕੁਲੀਗ ਸਾਡੇ 2-3 ਸਾਥੀ ਵਿਜੀਲੈਂਸ ਨੇ ਕਰਪਸ਼ਨ ਚ ਫੜ ਲਏ ਉਹਨਾਂ ਨੂੰ ਕਲੀਅਰ ਕਰੋ ਠੀਕ ਹੈ ਤੇ ਫਿਰ ਅਸੀਂ ਕੰਮ ਕਰਾਂਗੇ ਮਤਲਬ ਸਿੱਧੀ ਜੀ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਰਪਸ਼ਨ ਜ਼ੀਰੋ ਟੋਲਰੈਂਸ ਹੈ ਜੇ ਉਹ ਸਮੂਹਿਕ ਛੁੱਟੀ ਲੈ ਕੇ ਯਾਨੀ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਜ਼ਿਲਦਾਰਾਂ ਨੂੰ ਕਾਨੂੰਗੋਜ਼ ਨੂੰ ਈਵਨ ਜੇ ਉਹਦੂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰੀਸਟ੍ਰੀ ਕਰਨ ਦਾ ਅਧਿਕਾਰ ਦਿੱਤਾ ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ ਹੈਡਮਾਸਟਰ ਨੂੰ ਵੀ ਦੇ ਦਾਂਗੇ ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ ਜਾਓ ਉਹ ਗਲ-ਗਲ ਤੇ ਰੋਜ਼ ਕਹਿਂਦੇ ਨੇ ਸਾਡਾ ਆ ਬੰਦਾ ਕੋਈ ਜਾਇਜ ਮੰਗ ਹੋਵੇ ਮੈਂ ਮੰਨ ਲਾਂ ਸਾਡੇ ਬੰਦੇ ਜੀ ਪੈਸੇ ਲੈਣ ਤੇ ਫੜੇਗੇ ਰੰਗੇ ਅੱਥੀ ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਦਾ ਹੈ ਜੀ ਨਾ ਮੇਰੇ ਤੇ ਕੋਈ ਇਲਜ਼ਾਮ ਹੈ ਜੀ ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ ਅਸੀਂ ਉਹ ਰੱਖ ਲਾਂਗੇ ਕੋਈ ਅਸੀਂ ਗੱਲ ਫਿਰ ਉਹਦਾ ਕੋਈ ਜਿੰਦਾਬਾਦ ਭਗਵਾਨ ਸਿੰਘ ਮਰ ਜਿੰਦਾਬਾਦ ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ ਇਹ ਲੋਕਾਂ ਦੇ ਦਿਲ ਦੀ ਜਾਨਣ ਵਾਲੀ ਐ ਜਿੰਨਾ ਦੁਖੀ ਕੀਤੇ ਇਹਨਾਂ ਨੇ ਅੱਜ ਹੈ ਨਹੀਂ ਜੀ ਅੱਜ ਬੁੱਧਵਾਰ ਨੂੰ ਆਇਓ ਅੱਜ ਵੀਰਵਾਰ ਨੂੰ ਆਇਓ ਇੰਨੇ ਪੈਸੇ ਲੱਗਣਗੇ ਪੈਸੇ ਇੱਥੇ ਦੇਜਾ ਰਿਸਟਰੀ ਉੱਥੇ ਕਰਾ ਲਾ ਪੈਸੇ ਉੱਧਰ ਦੇਜਾ ਸਾਰਾ ਪਤਾ ਜੀ ਮੈਂ ਮੈਂ ਪਿੰਡਾਂ ਜੂ ਨਿਕਲਿਆ ਹੋਇਆ ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ ਹੁਣ ਉਹ ਜੇ ਉਹ ਜੇ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਤਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ ਅਗਲੀ ਅਗਲੇ ਅਗਲੇ ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ ਨਵੇਂ ਬੰਦੇ ਭਰਤੀ ਕਰਾਂਗੇ ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ ਹੱਥ ਕਰ ਰੱਖੀ ਇਹਨਾਂ ਨੇ ਕਾਨੂੰਨੀ ਕਾਰਵਾਈ ਕਰਾਂਗੇ ਕਰਾਂਗੇ ਕੋਈ ਇਹ ਤਾਂ ਜੇ ਜੇ ਤੁਸੀਂ ਸਰਕਾਰ ਚ ਹੋ ਖਾਸ ਤੌਰ ਤੇ ਐਸੀ ਜੇ ਅਸਮਾ ਲਾਤਾ ਤਾਂ ਤੁਸੀਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ ਪਰ ਨਹੀਂ ਜੀ ਸਮੂਹਿਕ ਛੁੱਟੀ ਫਲਾਣਾ ਉਹ ਹੋਰ ਤਰੀਕੇ ਲੱਭ ਲੈਂਦੇ ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਹੈ ਕੋਣ ਐਗਰੀਕਲਚਰ ਮਾਈ ਵੀ ਫੜਾ ਦੇਣਾ ਹੈ ਠੀਕ ਤੇ ਕਦੋਂ ਜੁਆਇਨ ਕਰਨਾ ਹੈ ਜੀ ਜਾਂ ਜੁਆਇਨ ਨਹੀਂ ਕਰਨਾ ਜੀ ਇਹ ਲੋਕ ਦੱਸਣਗੇ ਮੈਂ ਜਿਹੜਾ ਆਰਡਰ ਕੀਤੇ ਆ ਹੁਣ ਤੁਸੀਂ ਵੀ ਸਬ ਰਜਿਸਟਰ ਰਜਿਸਟ੍ਰਾ ਦਾ ਕੰਮ ਸੰਭਲ ਕੇ ਨਾਇਬ ਤਸੀਲ ਦਾ ਕੁਝ ਚੱਲੀ ਜਾਂਦਾ ਕੰਮ ਜੀ ਤੁਸੀਂ ਐ ਕਰੋ ਤੁਸੀਂ ਕੈਮਰੇ ਲੈ ਕੇ ਅੰਦਰ ਜਾਓ ਜੀ ਕਿਸੇ ਦੀ ਕੋਈ ਰਿਸਟਰੀ ਰੁਕ ਰਹੀ ਕਿਸੇ ਦੀ ਫਰਜ਼ਦ ਨਹੀਂ ਰੁਕ ਰਹੀ ਮੈਂ 2-3 ਤਸੀਲਾਂ ਚ ਹੋਰ ਜਾਊਂਗਾ ਜੀ ਠੀਕ ਹੈ ਤੁਸੀਂ ਚਲੋ ਇੱਥੇ ਆ ਗਏ ਜੀ ਤੁਹਾਨੂੰ ਮੈਂ ਅਪਡੇਟ ਕਰ ਦੇਣਾ ਮੈਂ ਤਹਿਸੀਲਾਂ ਜਾਊਂਗਾ ਹੁਣ ਜੀ ਬਿਨਾਂ ਦੱਸੇ ਵੀ ਜਾਊਂਗਾ ਕੋਈ ਕੰਮ ਨਹੀਂ ਰੁਕੂਗਾ ਤਹਿਸੀਲ ਬਾਈ ਜੀ ਜ਼ਿੰਦਗੀ 'ਚ ਕਿਸੇ ਬਿਨਾਂ ਕੋਈ ਕੰਮ ਨਹੀਂ ਰੁਕਦਾ ਜੀ ਤੇ ਰੱਬ ਬਣ ਕੇ ਬਹਿ ਗਏ ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੇਲ ਕਰਨ ਲੱਗ ਜਾਂਦੇ ਆ ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ ਕ腐ਪਸ਼ਨ ਕਰਦੇ ਫੜੇ ਗਏ ਤਾਂ ਕਿਹਦੀ ਸਾਡੀ ਹੜਤਾਲ ਹੈ ਚਲੋ ਰੋ ਹੜਤਾਲ ਤੇ ਮਾਨ ਸਾਹਿਬ ਕਿਸਾਨਾਂ ਦਾ ਇਸ਼ੂ ਹੈ ਕਿਸਾਨਾਂ ਦਾ ਕਿਸਾਨ ਤਾਂ ਦੇਖੋ ਕਿਸਾਨ ਉਹਨਾਂ ਨੇ ਦੇਖੋ ਕਿਸਾਨਾਂ ਨੂੰ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ ਸੜਕ ਰੋਕੋ ਪਾਈਪ ਰੋਕੋ ਆ ਆ ਰੋਕੋ ਹੋਰ ਰੋਕੋ ਕਰਕੇ ਨੁਕਸਾਨ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ ਪੰਜਾਬ ਵੈਸੇ ਵੀ ਧਰਨਿਆਂ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ ਜੀ ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ ਸਰਕਾਰ ਨੇ ਕਿਟੇਨ ਕੀਤਾ ਜਾ ਰਿਹਾ ਕਰਾਂਗੇ ਜੀ ਕਰਾਂਗੇ ਪਰ ਪੰਜਾਬ ਚੱਲੂਗਾ ਸੀਐਫ ਸਰਬ ਅਸਰ ਨਹੀਂ ਹੋਈ ਸੀ ਸਾਡੇ 3.5 ਕਰੋੜ ਬੰਦੇ ਦਾ ਕਸਟੋਰੀਆ ਨਾ ਮੈਂ ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ ਹੈ ਬਤਮੀਜੀ ਕੀਤੀ ਕਿ ਸਰ ਕਹਿੰਦੇ ਵੀ ਉੱਕੇ ਚੱਲ ਕੇ ਮੀਟਿੰਗ ਹੋਇਆ ਸੀਐਫ ਸਰ ਹੋਇਆ ਕੀ ਸੀ ਅਸਰ ਥੋੜਾ ਬਰੀਫ ਕਰ ਦਿਓ ਅਸਰ ਕੀ ਹੋਇਆ ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਾ ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਿ ਬਿਠਾਈ ਰੱਖਿਆ ਨਾ ਨੀਚੇ ਕਰ ਲੈ ਯਾਰ ਕਿੰਨਾ ਨੁਕਸਾਨ ਹੋਇਆ ਹੋ ਸਕਦਾ ਕਿ ਕੱਲ ਜਿਹੜੀਆਂ ਮੰਗਾ ਇੱਕ ਮਿੰਟ ਹੁਣ ਜਿਹੜੀ ਸਵਾਲ ਹੀ ਪੁੱਛ ਲਿਆ ਤੇ ਸਵਾਲ ਨੂੰ ਆਪ ਡੋਕੀ ਨਹੀਂ ਬੋਲਦੀ। ਕਹਿੰਦੇ ਨਹੀਂ ਬੜਿਆ ਪੁਲਿਸ ਨੂੰ ਜੀ ਸਭ। ਮੈਂ ਕਹਿੰਦੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ? ਜੀ। ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਹਿੰਦਾ 2.5 ਘੰਟੇ ਮੈਨੂੰ ਕਾਦੇ ਵਾਸਤੇ ਬਿਠਾਇਆ ਇੱਥੇ? ਜੀ। ਮੇਰੇ ਨਾਲੇ ਮੰਗਾ ਤਾਂ ਮੇਰੇ ਨਾਲ ਸੰਬੰਧ ਤੇ ਹੈ ਨਹੀਂ। ਸਾਰੀਆਂ ਸੈਂਟਰ ਨਾਲ ਨਹੀਂ। ਮੋਰਚਾ ਜਾਰੀ ਰਹੂਗਾ। ਪਰ ਤੁਹਾਡੇ ਨਾਲ ਗੱਲ ਕਰ ਲਾਂਗੇ 2.5 ਘੰਟੇ 3 ਘੰਟੇ 4 ਘੰਟੇ ਹੈ ਨਾ ਇਹ ਕੋ ਗੱਲ ਹੈ ਇਹ ਕੋ ਬੰਦਿਆਂ ਦੀ ਗੱਲ ਹੈ ਸਰਕਾਰ ਨੂੰ ਬਦਨਾਮ ਬਦਨਾਮ ਕਰ ਰਹੇ ਹੈ ਜੀ ਇਹ ਕੋ ਗੱਲ ਹੈ ਮੈਂ ਪਹਿਲਾਂ ਇਹ ਰਸੋ ਮੈਨੂੰ ਬਦਤਮੀਜ਼ੀ ਕੀਤੀ ਜੀ ਮੈਂ ਮੈਂ ਟੋਟ ਕੇ ਚਲੇ ਗਏ ਜੀ ਕੱਲ ਮੈਂ ਉੱਠ ਕੇ ਆਇਆ ਜੀ ਜੀ ਹਾਂ ਜੀ ਮੈਂ ਇਹ ਕਹਿ ਕੇ ਆਇਆ ਕਿ ਜੇ ਤੂੰ ਤੁਹਾਨੂੰ ਇਹ ਲੱਗਦਾ ਹੈ ਕਿ ਆ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ ਉਹ ਕਹਿੰਦੇ ਜੇ ਜੇ ਅਸੀਂ ਮੋਰਚ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਜੀ ਮੈਂ ਕਹਿੰਦਾ ਡਰ ਕੇ ਮੀਟਿੰਗ ਨਹੀਂ ਦਿੱਤੀ ਮੈਂ ਉਦੋਂ ਪਹਿਲਾਂ ਬਿਨਾਂ ਮੋਰਚਾ ਤੇ ਵੀ ਤੁਹਾਨੂੰ ਮਿਲਦਾ ਰਿਆ ਮੈਂ ਤੁਹਾਡਾ ਮਿੱਤਰ ਕੀ ਦਾ ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ ਤੁਹਾਡੇ ਤੋਂ ਸ਼ਹਿਰ ਘੱਟ ਖੇਤ ਗਏ ਹੋਣੇ ਮੈਂ ਜਿਆਦਾ ਖੇਤ ਜਾਨਾ ਠੀਕ ਹੈ ਨਾ ਪਰ ਏ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ ਮੋਰਚਾ ਲਾ ਲਓ ਸਰ ਪੰਜ ਫਸਲਾਂ ਤੇ ਐਮਐਸ ਵੀ ਦੀ ਗੱਲ ਹੋਈ ਸੀ ਤਹਿਸੀਲਦਾਰ ਕਹਿੰਦੇ ਜਿਹੜੇ ਤਹਿਸੀਲਦਾਰ ਅੱਜ ਉਹ ਕਹਿੰਦੇ ਜੀ ਅਸੀਂ ਸਮੂਹਿਕ ਛੁੱਟੀ ਲੈ ਰਹੇ ਹਾਂ ਅਸੀਂ ਸ਼ੁੱਕਰਵਾਰ ਤੱਕ ਕੋਈ ਰਿਸਟਰੀ ਨਹੀਂ ਕਰਾਂਗੇ ਅਸੀਂ ਦੋ ਤਿੰਨ ਦਿਨਾਂ ਤੋਂ ਸਾਡੇ ਨਰਗਵਰਮਾ ਜੀ ਸਾਡੇ ਅਫੀਸਰ ਸਾਹਿਬਾਨ ਉਹਨਾਂ ਨਾਲ ਗੱਲਬਾਤ ਸੀਗੇ ਕਿ ਕਾਰਨ ਕੀ ਹੈ ਉਹ ਕਹਿੰਦੇ ਜੀ ਸਾਡੇ 2-3 ਕੁਲੀਗ ਸਾਡੇ 2-3 ਸਾਥੀ ਵਿਜੀਲੈਂਸ ਨੇ ਕਰਪਸ਼ਨ ਚ ਫੜ ਲਏ ਉਹਨਾਂ ਨੂੰ ਕਲੀਅਰ ਕਰੋ ਠੀਕ ਹੈ ਤੇ ਫਿਰ ਅਸੀਂ ਕੰਮ ਕਰਾਂਗੇ ਮਤਲਬ ਸਿੱਧੀ ਜੀ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਰਪਸ਼ਨ ਜ਼ੀਰੋ ਟੋਲਰੈਂਸ ਹੈ ਜੇ ਉਹ ਸਮੂਹਿਕ ਛੁੱਟੀ ਲੈ ਕੇ ਯਾਨੀ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨੈਬ ਜ਼ਿਲਦਾਰਾਂ ਨੂੰ ਕਾਨੂੰਗੋਜ਼ ਨੂੰ ਈਵਨ ਜੇ ਉਹ ਤੋਂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰੀਸਟੇਟ ਕਰਨ ਦਾ ਅਧਿਕਾਰ ਦਿੱਤਾ ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ ਹੈਡਮਾਸਟਰ ਨੂੰ ਵੀ ਦੇ ਦਾਂਗੇ ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ ਜਾ ਉਹ ਗਲ-ਗਲ ਤੇ ਰੋਜ਼ ਕਹਿੰਦੇ ਨੇ ਸਾਡਾ ਆ ਬੰਦਾ ਕੋਈ ਜਾਇਜ ਮੰਗ ਹੋਵੇ ਮੈਂ ਮੰਨ ਲਾਂ ਸਾਡੇ ਬੰਦੇ ਜੀ ਪੈਸੇ ਲੈਣਦੇ ਫੜੇਗੇ ਰੰਗੇ ਅੱਥੀ ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਦਾ ਹੈ ਜੀ ਨਾ ਮੇਰੇ ਤੇ ਕੋਈ ਇਲਜ਼ਾਮ ਹੈ ਜੀ ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ ਅਸੀਂ ਉਹ ਰੱਖ ਲਾਂਗੇ ਕੋਈ ਅਸੀਂ ਗੱਲ ਫਿਰ ਇਹਦਾ ਕੋਈ ਜਿੰਦਾਬਾਦ ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ ਇਹ ਲੋਕਾਂ ਦੇ ਦਿਲ ਦੀ ਜਾਨਣ ਵਾਲੀ ਆ ਜਿੰਨਾ ਦੁਖੀ ਕੀਤੇ ਇਹਨਾਂ ਨੇ ਅੱਜ ਹੈ ਨਹੀਂ ਜੀ ਅੱਜ ਬੁੱਧਵਾਰ ਨੂੰ ਆਇਓ ਅੱਜ ਵੀਰਵਾਰ ਨੂੰ ਆਇਓ ਇੰਨੇ ਪੈਸੇ ਲੱਗਣਗੇ ਪੈਸੇ ਇੱਥੇ ਦੇਜਾ ਰਿਸਟਰੀ ਉੱਥੇ ਕਰਾ ਲਾ ਪੈਸੇ ਉੱਧਰ ਦੇਜਾ ਸਾਰਾ ਪਤਾ ਜੀ ਮੈਂ ਮੈਂ ਪਿੰਡਾਂ ਜੂ ਨਿਕਲਿਆ ਹੋਇਆ ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ ਹੁਣ ਉਹ ਜੇ ਉਹ ਜੇ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨੈਤ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਪਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ ਅਗਲੀ ਅਗਲੇ ਅਗਲੇ ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ ਨਵੇਂ ਬੰਦੇ ਭਰਤੀ ਕਰਾਂਗੇ ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ ਹੱਦ ਕਰ ਰੱਖੀ ਇਹਨਾਂ ਨੇ ਕਾਨੂੰਨੀ ਕਾਰਵਾਈ ਕਰਾਂਗੇ ਕਰਾਂਗੇ ਜੇ ਕੋਈ ਇਹ ਤਾਂ ਜੇ ਤੁਸੀਂ ਸਰਕਾਰ ਚੋਂ ਖਾਸ ਤੌਰ ਤੇ ਐਸੀ ਜੇ ਐਸਮਾ ਲਾਤਾ ਤਾਂ ਤੁਸੀਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ ਪਰ ਨਹੀਂ ਜੀ ਸਮੂਹਿਕ ਛੁੱਟੀ ਫਲਾਣਾ ਉਹ ਹੋਰ ਤਰੀਕੇ ਲੱਭ ਲੈਂਦੇ ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ ਉਹ ਤੋਂ ਬਾਅਦ ਉਹਨੇ ਕਿੱਥੇ ਜੁਆਇਨ ਕਰਨਾ ਹੈ ਕੋਈ ਐਗਰੀਕਲਚਰ ਦੀ ਮਾਈ ਵੀ ਫੋੜਾ ਦੇਣਾ ਹੈ ਠੀਕ ਤੇ ਕਦੋਂ ਜੁਆਇਨ ਕਰਨਾ ਹੈ ਜੀ ਜਾਂ ਜੁਆਇਨ ਨਹੀਂ ਕਰਨਾ ਜੀ ਇਹ ਲੋਕ ਦੱਸਣਗੇ ਜੀ ਮੈਂ ਜਿਹੜਾ ਆਰਡਰ ਕੀਤੇ ਆ ਹੁਣ ਤੁਸੀਂ ਵੀ ਸਬ ਰਜਿਸਟਰ ਰਜਿਸਟਰ ਦਾ ਕੰਮ ਸੰਭਲ ਕੇ ਨਾਇਬ ਤਸੀਲ ਦਾ ਤੁਸੀਂ ਚੱਲੀ ਜਾਂਦਾ ਕੰਮ ਜੀ ਤੁਸੀਂ ਐ ਕਰੋ ਤੁਸੀਂ ਕੈਮਰੇ ਲੈ ਕੇ ਅੰਦਰ ਜਾਓ ਜੀ ਕਿਸੇ ਦੀ ਕੋਈ ਰਿਸਟਰੀ ਰੁਕ ਰਹੀ ਕਿਸੇ ਦੀ ਫਰਦ ਨਹੀਂ ਰੁਕ ਰਹੀ ਮੈਂ 2-3 ਤਸੀਲਾਂ ਚ ਹੋਰ ਜਾਊਂਗਾ ਜੀ ਠੀਕ ਹੈ ਤੁਸੀਂ ਚਲੋ ਇੱਥੇ ਆ ਕੇ ਜੀ ਤੁਹਾਨੂੰ ਮੈਂ ਅਪਡੇਟ ਕਰ ਦੇਣਾ ਮੈਂ ਤਹਿਸੀਲਾਂ ਜਾਊਂਗਾ ਹੁਣ ਜੀ ਬਿਨਾਂ ਦੱਸੇ ਵੀ ਜਾਊਂਗਾ ਕੋਈ ਕੰਮ ਨਹੀਂ ਰੁਕੂਗਾ ਤਹਿਸੀਲ ਬਾਈ ਜੀ ਜ਼ਿੰਦਗੀ 'ਚ ਕਿਸੇ ਬਿਨਾਂ ਕੋਈ ਕੰਮ ਨਹੀਂ ਰੁਕਦਾ ਜੀ ਤੇ ਰੱਬ ਬਣ ਕੇ ਬਹਿ ਗਏ ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਰੂਮ ਬਲੈਕਮਿਲ ਕਰਨ ਲੱਗ ਜਾਂਦੇ ਆ ਫੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਣਦੇ ਕ腐ਸ਼ਨ ਕਰਦੇ ਫੜੇ ਗਏ ਤਾਂ ਕਹਿੰਦੇ ਸਾਡੀ ਹੜਤਾਲ ਹੈ ਚਲੋ ਰੋ ਹੜਤਾਲ ਤੇ ਮਾਨ ਸਾਹਿਬ ਕਿਸਾਨਾਂ ਦਾ ਇਸ਼ੂ ਹੈ ਕਿਸਾਨਾਂ ਦਾ ਉਹਨਾਂ ਨੇ ਦੇਖੋ ਕਿਸਾਨਾਂ ਨੂੰ ਮੈਂ ਕੱਲ ਕਿਹਾ